ਜੈ ਸ਼੍ਰੀ ਰਾਮ। ਮੈਂ ਰਮੇਸ਼ ਸਿੰਘ ਸੀਨੀਅਰ ਪ੍ਰਮੁੱਖ ਪੰਜਾਬ ਸ਼ਿਵ ਸੈਨਾ ਬਾਲ ਠਾਕਰੇ ਤੋਂ। ਆਹ ਜਿਹੜੀ ਕੱਲ੍ਹ ਲੁਧਿਆਣੇ 'ਚ ਅ, ਮੰਦਭਾਗੀ ਘਟਨਾ ਘਟੀ ਹੈ ਕਿ ਮੰਦਿਰ ਵਿੱਚ ਮੂਰਤੀਆਂ ਨੂੰ ਤੋੜਤਾ ਗਿਆ, ਇਹ ਬੜੀ ਮਾੜੀ ਆ। ਪਰ ਜੇ ਕ- ਲੱਗਦਾ ਕੋਈ ਪੰਜਾਬ ਦੇ ਵਿੱਚ ਕੁਝ ਲੋਕ ਜਿਹੜੇ ਆ ਲੰਬੂ ਲਾਉਣ ਦੀ ਜਾਂ ਪੰਜਾਬ 'ਚ ਗੜਬੜ ਕਰਨ ਦੀ ਸਾਜ਼ਿਸ਼ ਰਚ ਰਹੇ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਮੰਦਿਰ 'ਚ ਮੂਰਤੀਆਂ ਅ, ਤੋੜੀਆਂ ਗਈਆਂ, ਉੱਥੇ ਦੁਬਾਰਾ ਸਥਾਪਿਤ ਹੋਣੀਆਂ ਚਾਹੀਦੀਆਂ। ਤੇ ਜਿਹੜੇ ਲੋਕਾਂ ਨੇ ਤੇ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਆਈ ਆ, ਉਹਦੇ ਵਿੱਚ ਇਹ ਜਿਹੜੀ ਆ ਘਟਨਾ ਬਹੁਤ ਜ਼ਿਆਦਾ ਵਧ ਗਈ ਆ, ਭਾਵੇਂ ਗੁਰਦੁਆਰੇ ਦੀ ਬੇਅਦਬੀ ਹੋਵੇ, ਭਾਵੇਂ ਗੁ- ਗੁਰੂ ਗ੍ਰੰਥ ਸਾਹਿਬ ਦੀ ਬੀੜ ਹੋਵੇ ਤੇ ਜਾਂ ਹੋਰ ਕਈ ਜਿਹੜੇ ਆ ਲੋਕ ਵੱਖ-ਵੱਖ ਤਰੀਕੇ ਦੇ ਨਾਲ ਪੰਜਾਬ 'ਚ ਅੱਗ ਜਿਹੜੀ ਲਾਉਣ ਦੀ ਕੋਸ਼ਿਸ਼ ਕਰਦੇ, ਇਹ ਕਿਸੇ ਵੀ ਕੀਮਤ ਦੇ ਉੱਪਰ ਬਰਦਾਸ਼ਤ ਨਹੀਂ ਕੀਤੀ ਜਾਏ। ਸਰਕਾਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਜਿਹੜੇ ਲੋਕ ਪੰਜਾਬ 'ਚ ਅੱਗ ਲਾਉਣੀ ਚਾਹੁੰਦੇ ਆ। ਨਹੀਂ ਤੇ ਆਪ ਜੇ ਆ ਬੰਦੇ ਦੇ ਜਿਹੜੇ ਜਿਨ੍ਹਾਂ ਨੇ ਮੂਰਤੀਆਂ ਤੋੜੀਆਂ, ਬਹੱਤਰ ਘੰਟੇ ਦਾ ਟਾਈਮ ਮੇਰੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮੇ ਤੇ ਰਾਸ਼ਟਰੀ ਪ੍ਰ- ਪੰਜਾਬ ਦੇ ਪ੍ਰਵਕਤਾ ਚੱਡਾ ਸਾਹਿਬ ਨੇ ਦਿੱਤਾ ਸੀ। ਜੇ ਉਹਨਾਂ ਦੇ ਮੁਤਾਬਕ ਬਹੱਤਰ ਘੰਟੇ ਦੇ ਬਾਅਦ ਨਾ ਮਤਲਬ ਦੋਸ਼ੀ ਫੜੇ ਗਏ ਤੇ ਪੰਜਾਬ ਦੇ ਜੇ ਪ੍ਰਧਾਨ ਯੋਗਰਾਜ ਸ਼ਰਮੇ ਦੇ ਆਦੇਸ਼ਾਂ 'ਚ ਜੇ ਪੰਜਾਬ ਬੰਦ ਦੀ ਕਾਲ ਦਿੱਤੀ ਦੇਣੀ ਦਿੱਤੀ ਜਾਊ ਜਾਂ ਲੁਧਿਆਣਾ ਬੰਦ ਦੀ ਕਾਲ ਦਿੱਤੀ ਉਹ ਦਿੱਤੀ ਜਾਊਗੀ। ਜੈ ਸ਼੍ਰੀ ਰਾਮ।